ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦਲਜੀਤ ਸਿੰਘ, ਮੇਰਾ ਚੈਨਲ meri duniya mera safar। ਤੇ ਅੱਜ 6 ਅਗਸਤ 2025 ਦਾ ਦਿਨ ਤੇ ਸੂਰਜ ਆ ਚੁੱਕਾ ਹੈ, ਆਪਣੀਆਂ ਕਿਰਨਾਂ ਫੈਲਾ ਰਿਹਾ ਹੈ। ਤੇ ਮੈਂ ਸੋਚਿਆ ਤੁਹਾਡੇ ਨਾਲ ਸਾਂਝ ਪਾਉਣਾ। ਕਾਫੀ ਦਿਨ ਹੋ ਗਏ ਸਾਂਝ ਨਹੀਂ ਪਾ ਪਾਇਆ ਕੰਮ ਦੇ ਸਿਲਸਿਲੇ ਤੇ। ਤੇ ਅੱਜ ਬਹੁਤ ਵਧੀਆ ਦਿਨ ਆ। ਦਿਨ ਤਾਂ ਹਰ ਕੋਈ ਖਾਸ ਹੀ ਹੁੰਦਾ ਹੈ ਤੇ ਕੁਝ ਰੋਜ਼ ਆਪਾਂ ਨੂੰ ਅਹਿਸਾਸ ਹੁੰਦਾ ਦਿਨ ਅੱਜ ਕੁਝ ਵੱਖਰਾ ਹੈਗਾ ਤੇ ਹੈਗਾ ਵੀ ਹੁੰਦਾ ਹੈ। ਤੇ ਆਪਾਂ ਸਫ਼ਰ 'ਤੇ ਚੱਲ ਪੈਂਦੇ ਹਾਂ, ਚੱਲਦੇ ਚੱਲਦੇ ਤੁਰੇ ਜਾਂਦੇ ਹਾਂ। ਤੇ ਅੱਜ ਮੌਸਮ ਦਾ ਟੋਪਿਕ ਲੈਂਦੇ ਹਾਂ। ਤੇ ਮੌਸਮ ਕੁਝ ਦਿਨ ਹੋ ਗਏ ਬਾਰਿਸ਼ ਜ਼ਿਆਦੀਆਂ ਪੈ ਰਹੀਆਂ ਨੇ ਤੇ ਹੁਣ 2-3 ਦਿਨ ਹੋ ਗਏ ਧੁੱਪ ਨਿਕਲਦੀ, ਨਹੀਂ ਤਾਂ ਰੋਜ਼ ਮੀਂਹ ਆ ਜਾਂਦਾ ਹੁੰਦਾ ਸੀ। ਤੇ ਕਾਫੀ ਮੀਂਹ ਪਿਆ ਵੀ ਇਸ ਵਾਰ ਬਹੁਤ ਆ, ਪੰਜਾਬ 'ਤੇ ਹੀ ਬਹੁਤ ਪਿਆ ਮੀਂਹ, ਹਾੜ੍ਹ ਸਾਉਣ ਮੀਂਹ ਬਹੁਤ ਜ਼ਿਆਦਾ ਪੈ ਚੁੱਕਾ ਹੈ ਇਸ ਵਾਰੀ। ਇਸ ਪਤਾ ਲੱਗਦਾ ਮੀਂਹ ਪੈ ਚੁੱਕਾ ਹੈ ਤੇ ਅਜੇ ਵੀ ਬੱਦਲ ਬਣ ਗਿਆ ਹੈ, ਕੋਈ ਪਤਾ ਨਹੀਂ ਇਹ ਕਦੋਂ ਕੀ ਕਿਰਪਾ ਕਰ ਦੇਣੀ। ਸੂਰਜ ਵੀ ਆਪਣੀਆਂ ਕਿਰਨਾਂ ਲੈ ਕੇ ਆਇਆ, ਫੇਰ ਛੁਪ ਗਿਆ। ਤੇ ਹੁਣ ਕੁਛ ਦੇਖਦੇ ਹਾਂ ਮੌਸਮ ਦੀਆਂ ਗੱਲਾਂ। ਮੌਸਮ ਹਰ ਰੁੱਤ ਦਾ ਵੱਖਰਾ ਹੈ ਹੁੰਦਾ, ਹਰ ਦਿਨ ਵੱਖਰਾ, ਕਦੇ ਧੁੱਪ, ਕਦੇ ਛਾਂ, ਕਦੇ ਗਰਮੀ, ਕਦੇ ਸਰਦੀ, ਕਦੇ ਬਸੰਤ, ਕਦੇ ਪਤਝੜ, ਰੁੱਤਾਂ ਵੀ ਨੇ।
ਤੇ ਆਪਣੇ ਆਹ ਪੰਛੀ ਆਪਣੇ ਆਲ੍ਹਣੇ ਛੱਡ ਕੇ ਆਪਣੇ ਕੰਮ ਕਾਰਜ ਵਿੱਚ ਮਸਤ ਹੁੰਦੇ ਜਾ ਰਹੇ ਨੇ। ਜਿਵੇਂ ਆਪਾਂ ਕੰਮ 'ਤੇ ਜਾਂਦੇ ਹਾਂ ਤੇ ਸ਼ਾਮ ਨੂੰ ਘਰੇ ਆ ਜਾਂਦੇ ਹਾਂ, ਰਾਤ ਨੂੰ ਸੌਂ ਕੇ ਫੇਰ ਆਪਣੇ ਕਾਰਜ ਸ਼ੁਰੂ ਕਰ ਦਿੰਦੇ ਹਾਂ। ਇਹ ਵੀ ਪੰਛੀ ਆਪਣੇ ਵਾਂਗ ਹੀ ਏ, ਆਪਣਾ ਕੰਮ ਕਰਦੇ ਨੇ ਤੇ ਕੰਮ ਕਰਕੇ ਆਪਣਾ ਚੋਗਾ ਲੱਭਦੇ ਨੇ, ਚੁਗਦੇ ਨੇ, ਫਿਰ ਬੱਚਿਆਂ ਵਾਸਤੇ ਲੈ ਕੇ ਆਉਂਦੇ ਨੇ ਤੇ ਖਵਾ ਕੇ ਫਿਰ ਆਪਦਾ ਕੰਮ ਕਰਦੇ ਨੇ। ਇਹ ਵੀ ਕਰਮਯੋਗੀ ਨੇ, ਜਿਵੇਂ ਆਪਾਂ ਕਰਮਯੋਗੀ ਹਾਂ। ਬਾਕੀ ਕਰਮ ਆਪੋ ਆਪਣੇ, ਕੋਈ ਦੂਰ ਕਰਦਾ, ਕੋਈ ਨੇੜੇ ਕਰਦਾ। ਬਾਬਾ ਨਾਨਕ ਵੀ ਜਪੁਜੀ ਸਾਹਿਬ ਵਿੱਚ ਕਹਿੰਦੇ ਨੇ, ਕਰਮ ਆਪੋ ਆਪਣਾ, ਕੋਈ ਦੂਰ ਕਰਦਾ, ਕੋਈ ਨੇੜੇ ਕਰਦਾ, ਕੋਈ ਪਰਦੇਸ ਜਾਂਦਾ ਹੈ, ਕੋਈ ਇੱਥੇ ਕੰਮ ਕਰਦਾ ਹੈ। ਤੇ ਤੁਹਾਡੇ ਨਾਲ ਛੋਟੀ ਜਿਹੀ ਸਾਂਝ ਪਾਈ ਹੈ ਤੇ ਧੰਨਵਾਦ।